ਹਾਂਜੀ ਦੋਸਤੋ, ਇਹ ਹੈ ਜੀ ਆਪਣਾ ਖੇਤ ਤੇ ਆਹ ਸਾਡੇ ਨਾਲ ਦੇ ਗਵਾਂਢੀ ਦਾ ਖੇਤ ਵਾ ਤੇ ਲਗਭਗ ਇਹ ਬਰਾਬਰ ਤੇ ਦੋਵੇਂ ਇੱਕੋ ਦਿਨ ਇਹ ਝੋਨੇ ਲੱਗੇ ਸੀ। ਤਾਂ ਸਾਡੇ ਖੇਤ ਦੀ ਗਰੋਥ ਵੇਖ ਸਕਦੇ ਹੋ, ਪਹਿਲਾਂ ਖੇਤ ਵੇਖ ਸਕਦੇ ਹੋ, ਲਗਭਗ ਸੱਤਾਂ ਅੱਠਾਂ ਦਿਨਾਂ ਦੀ ਇਹ ਬਿਜਾਈ ਹੋਈ ਹੈ, ਮਤਲਬ ਕੁ ਝੋਨੇ ਟ੍ਰਾਂਸਪਲਾਂਟ ਕੀਤਾ ਹੋਇਆ। ਤੇ ਇਹ ਵੀ ਇਹਨੂੰ ਵੀ ਸੱਤ ਅੱਠ ਦਿਨ ਹੋ ਗਏ ਨੇ ਤੇ ਇਹਨੂੰ ਦੋ ਦਿਨ ਕਿਸਾਨ ਭਰਾ ਨੇ ਪਹਿਲਾਂ ਯੂਰੀਆ ਪਾਤੀ ਆ। ਤੁਸੀਂ ਇਹਦਾ ਰੰਗ ਵੇਖ ਸਕਦੇ ਹੋ ਕਿ ਯੂਰੀਆ ਮੀਂਹ ਪਿਆ ਸੀ ਤੇ ਉੱਤੇ ਹੋ ਗਈ ਏ। ਤੇ ਇਹਦੇ ਤੁਸੀਂ ਮਤਲਬ ਬੂਟਿਆਂ ਦੀ ਗਰੋਥ ਵੇਖ ਸਕਦੇ ਹੋ ਕਿੰਨੀ ਕੀਤੀ ਇਹਨੇ, ਤੇ ਵੇਖ ਸਕਦੇ ਹੋ ਕਿ ਇੱਕ ਤੋਂ ਦੋ ਦੋ ਪੱਤੀਆਂ ਕੀਤੀ ਏ। ਤੇ ਆਹ ਜਿਹੜਾ ਆਪਣਾ ਲੱਗਾ ਵਾ ਝੋਨਾ, ਇਹਨੂੰ ਸਿਰਫ ਅਜੇ ਜੇ ਕੱਖਾਂ ਦੀ ਨਦੀਨ ਵਾਲੀ ਸਪਰੇਅ ਉਹ ਹੀ ਪਾਈ ਏ, ਅਜੇ ਕੋਈ ਸਪਰੇਅ ਨਹੀਂ ਕੀਤੀ। ਤਾਂ ਤੁਸੀਂ ਵੇਖ ਸਕਦੇ ਹੋ ਤੇ ਛੇ ਤੋਂ ਸੱਤ ਨਾਲੀਆਂ ਇਹ ਬੂਟਾ ਕਰ ਚੁੱਕਿਆ ਵਾ ਤੇ ਆਹ ਇੱਕ ਟਿਲਰਿੰਗ ਹੋਰ ਦਾ ਨਿਕਲ ਰਿਹਾ ਵਾ। ਤੇ ਇਹਨੂੰ ਆਪਾਂ ਖਾਦ ਪਾਈ ਸੀ ਸੁੱਕੇ ਵਾਹਣ ਦੇ ਵਿੱਚ, ਜਿਹੜੀ ਪੋਟਾਸ ਹੁੰਦੀ ਏ ਤੇ ਸੁਪਰ ਹੁੰਦੀ ਏ, ਤੇ ਉਹ ਪਾਈਆਂ ਸੀ, ਦੋ ਸਾਲ ਪਾਉਂਦੇ ਰਹੇ। ਤੇ ਕੱਲ੍ਹ ਸਾਡੇ ਦੋ ਦਿਨ ਹੋ ਗਏ ਮੀਂਹ ਲਗਾਤਾਰ ਪਿਆ। ਤੁਸੀਂ ਵੇਖ ਸਕਦੇ ਹੋ ਕਿਸਾਨ ਭਰਾ ਪਾਣੀ ਦੇ ਵਿੱਚ ਹੀ ਯੂਰੀਆ ਪਾਈ ਜਾਂਦੇ ਨੇ ਤੇ ਆਪਾਂ ਅਜੇ ਯੂਰੀਆ ਸਟਾਰਟ ਨਹੀਂ ਕੀਤੀ। ਸੱਤ ਅੱਠ ਦਿਨ ਹੋ ਗਏ ਝੋਨੇ ਨੂੰ, ਤਾਂ ਕਾਫੀ ਚੰਗਾ ਤੁਰ ਪਿਆ ਵਾ, ਪਨੀਰੀ ਚੰਗੀ ਸੀ ਤੇ ਬੂਟਾ ਵੇਖ ਸਕਦੇ ਹੋ ਕਿ ਟਿਲਰਿੰਗ ਇਹਦਾ ਕਾਫੀ ਚੰਗਾ ਮਾਰਿਆ ਵਾ। ਤੇ ਇੱਧਰ ਕਿਸਾਨ ਭਰਾ ਨੇ ਯੂਰੀਆ ਵੀ ਪਾਤੀ ਹੈ ਤੇ ਫਿਰ ਵੀ ਟਿਲਰ ਇੱਕ ਇੱਕ ਦਾ ਦੋ ਦੋ ਟਿਲਰ ਇਹਦਾ ਝੋਨੇ ਤੋਂ ਹੀ ਵੇਖ ਸਕਦੇ ਕਿ ਹੋ ਰਿਹਾ ਵਾ। ਤੇ ਇਹਦਾ ਰੰਗ ਵੇਖ ਸਕਦੇ ਝੋਨੇ ਦਾ ਖਾਦ ਪਾਉਣ ਦੇ ਨਾਲ ਕਿੱਦਾਂ ਹੋ ਗਿਆ ਵਾ। ਤੇ ਇਹਦੇ ਉੱਤੇ ਦੂਜੀ ਵੀ ਪੈ ਗਈ ਹੈ ਸੁਪਰ ਪੋਟਾਸ, ਸਭ ਕੁਝ ਪਾਤਾ, ਯੂਰੀਆ ਡੋਜ਼ ਵੀ ਦੇਤੀ ਹੈ। ਤੇ ਇੱਧਰ ਅਜੇ ਆਪਾਂ ਕੱਖ ਵੀ ਨਹੀਂ ਪਾਇਆ ਤਾਂ ਫਿਰ ਵੀ ਇਹ ਮਤਲਬ ਝੋਨਾ ਵੇਖ ਸਕਦੇ ਹੋ ਕਿੰਨਾ ਟਿਲਰਿੰਗ ਕਰ ਰਿਹਾ ਵਾ। ਤੇ ਯੂਰੀਆ ਪਾਵਾਂਗੇ, ਲੇਟ ਹੋ ਗਈ ਆ, ਤੇ ਜਦੋਂ ਪਾਤਾ ਫਿਰ ਜ਼ਿਆਦਾ ਫਟਾੜਾ ਕਰੇਗਾ, ਜ਼ਿਆਦਾ ਗਰੋਥ ਕਰੇਗਾ ਕਿ ਯੂਰੀਆ ਵੀ, ਕਿਉਂਕਿ ਟਿਲਰਿੰਗ ਵਧਾਉਂਦੀ ਹੈ। ਤੇ ਇੱਕ ਪਾਣੀ ਜ਼ਿਆਦਾ ਹੋਣ ਕਰਕੇ ਦੋ ਦਿਨ ਮੀਂਹ ਪੈ ਗਿਆ ਸੀ ਤੇ ਪਾਣੀ ਜ਼ਿਆਦਾ ਨਹੀਂ ਪਈ। ਸੋ ਜਦੋਂ ਪਾਣੀ ਘਟਦਾ ਵਾ ਜਾਂ ਸੁੱਕਦਾ ਵਾ ਤਾਂ ਪਾਣੀ ਯੂਰੀਆ ਸਟਾਰਟ ਕਰਾਂਗੇ। ਤੇ ਤੁਸੀਂ ਵੇਖ ਸਕਦੇ ਹੋ ਤੇ ਇਹਨਾਂ ਦਾ ਡਿਫਰੈਂਟ, ਤੇ ਪਾਣੀ ਦੇ ਵਿੱਚ ਵੀ ਲੋਕ ਕਈ ਖਾਦਾਂ ਪਾ ਦਿੰਦੇ ਨੇ। ਤੇ ਪਨੀਰੀ ਚੰਗੀ ਹੋਣ ਕਰਕੇ ਮੇਰੇ ਦੇ ਹਿਸਾਬ ਦੇ ਨਾਲ ਆਹ ਪਨੀਰੀ ਸਾਡੀ ਚੰਗੀ ਸੀ, ਗਰੋਥ ਚੰਗੀ ਸੀ, ਤਾਂ ਇਹਦੀ ਮਤਲਬ ਟਿਲਿੰਗ ਜ਼ਿਆਦਾ ਹੋਣ ਲੱਗ ਹੋ ਗਈ ਹੈ। ਤੇ ਲਾਈ ਇੱਕ ਅਠਾਈਆਂ ਦਿਨਾਂ ਦੀ ਹੈ ਤੇ ਇਹ ਬੱਤੀਆਂ ਤੇਤੀਆਂ ਦਿਨਾਂ ਦੀ ਮੇਰੇ ਹਿਸਾਬ ਨਾਲ ਪਨੀਰੀ ਇਸ ਕਿਸਾਨ ਭਰਾ ਨੇ ਸਾਡੇ ਤੋਂ ਅਗੇਤੀ ਬੀਜੀ ਸੀ। ਤੇ ਅਗੇਤੀ ਹੋਣ ਕਰਕੇ ਇਹਦਾ ਵੇ ਫਿਰ ਵੀ ਕੂਲੀ ਪਨੀਰੀ ਲੱਗੇ ਤੇ ਜ਼ਿਆਦਾ ਬੂ ਬੂਝਾ ਮਾਰਦੀ ਹੈ ਤੇ ਇਹ ਕੂਲੀ ਲੱਗੀ ਹੈ ਤੇ ਜਿਹਦੇ ਨਾਲ ਇਹਦੇ ਝੋਨਾ ਦਿੱਕਤ ਆ ਰਹੀ ਹੈ ਤੋੜਨ ਦੇ ਵਿੱਚ। ਤੇ ਹੋਰ ਇੱਕ ਕਮੀ ਹੋ ਸਕਦੀ ਜਾਂ ਇਹ ਝੋਨਾ ਥੋੜ੍ਹਾ ਜਿਹਾ ਡੂੰਘਾਈ ਦੇ ਵਿੱਚ ਲੱਗਾ ਹੋ ਸਕਦਾ, ਜਿਹਦੇ ਕਰਕੇ ਥੋੜ੍ਹਾ ਜਿਹਾ ਝੋਨਾ ਖੜ੍ਹ ਗਿਆ ਵਾ। ਸੋ ਇਹ ਗੱਲਾਂ ਤੁਹਾਡੇ ਨਾਲ ਸਾਂਝੀ ਕਰਨੀਆਂ ਸੀ, ਤੁਸੀਂ ਵੇਖ ਸਕਦੇ ਹੋ। ਧੰਨਵਾਦ।